ਇਹ ਪੰਜਾਬ ਦਾ ਸਭ ਤੋਂ ਅਮੀਰ ਭਿਖਾਰੀ ਹੈ। ਨਾਮ ਇਹਨਾਂ ਦਾ ਰਾਜੂ ਹੈ। ਇਹ ਪਠਾਨਕੋਟ ਦੇ ਰਹਿਣ ਵਾਲੇ ਨੇ। ਸਰੀਰਕ ਪੱਖੋਂ ਅਤੇ ਆਰਥਿਕ ਪੱਖੋਂ ਰਾਜੂ ਬਹੁਤ ਕਮਜ਼ੋਰ ਆ, ਪਰ ਦਿਲ ਦਾ ਬਹੁਤ ਜ਼ਿਆਦਾ ਅਮੀਰ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਰਾਜੂ ਦੇ ਮੁਰੀਦ ਨੇ, ਕਿਉਂਕਿ ਦੋ ਹਜ਼ਾਰ ਵੀਹ ਦੇ ਵਿੱਚ ਉਹਨਾਂ ਨੇ ਆਪਣੇ ਪ੍ਰੋਗਰਾਮ ਮਨ ਕੀ ਬਾਤ ਦੇ ਵਿੱਚ ਰਾਜੂ ਦਾ ਜ਼ਿਕਰ ਕੀਤਾ ਸੀ, ਕਿਉਂਕਿ ਰਾਜੂ ਲੋਕਾਂ ਦੇ ਕੋਲੋਂ ਦਸ ਦਸ ਰੁਪਏ ਇਕੱਠੇ ਕਰਕੇ ਉਸ ਸਮੇਂ ਕਰੋਨਾ ਦੇ ਵਿੱਚ ਮਾਸਕ ਵੰਡਦਾ ਸੀ ਅਤੇ ਲਗਭਗ ਤਿੰਨ ਸੌ ਪਰਿਵਾਰਾਂ ਨੂੰ ਇਹਨੇ ਰੋਟੀ ਦਿੱਤੀ ਸੀ। ਹੁਣ ਤੁਸੀਂ ਸੋਚੋਗੇ ਕਿ ਰਾਜੂ ਦੇ ਕੋਲ ਇੰਨਾ ਪੈਸਾ ਆਇਆ ਕਿੱਦਾਂ? ਪਠਾਨਕੋਟ ਦੇ ਬੱਸ ਅੱਡੇ ਦੇ ਉੱਪਰ ਬੈਠ ਕੇ ਇਹ ਲੋਕਾਂ ਦੇ ਕੋਲੋਂ ਪੈਸੇ ਇਕੱਠੇ ਕਰਕੇ ਲੋਕਾਂ ਦੀ ਹੀ ਸੇਵਾ ਕਰ ਦਿੰਦਾ ਹੈ। ਹੋਰ ਦੀ ਹੋਰ ਇਹਨਾਂ ਨੇ ਲਗਭਗ ਸੱਤਰ ਤੋਂ ਵੱਧ ਕੁੜੀਆਂ ਦੇ ਹੁਣ ਤੱਕ ਵਿਆਹ ਕਰ ਦਿੱਤੇ ਨੇ। ਜਿਹੜੀਆਂ ਗਰੀਬ ਧੀਆਂ ਨੇ, ਗਰੀਬ ਪਰਿਵਾਰਾਂ 'ਚੋਂ ਨੇ, ਉਹਨਾਂ ਦਾ ਜ਼ਿੰਮਾ ਰਾਜੂ ਨੇ ਚੁੱਕਿਆ ਹੋਇਆ। ਰਾਜੂ ਦੇ ਕੋਲ ਆਪਣਾ ਰਹਿਣ ਨੂੰ ਘਰ ਵੀ ਹੈ ਨਹੀਂ ਗਾ। ਰਾਜੂ ਦੇ ਕੋਲ ਪਰਿਵਾਰ ਦੇ ਵਿੱਚ ਸਿਰਫ ਇੱਕ ਭੈਣ ਹੈ। ਕਿਰਾਏ ਦੇ ਮਕਾਨ ਦੇ ਉੱਪਰ ਦੋਵੇਂ ਭੈਣ ਭਰਾ ਰਹਿ ਕੇ ਆਪਣੀ ਜ਼ਿੰਦਗੀ ਬਸਰ ਕਰ ਰਹੇ ਨੇ। ਸਵੇਰੇ ਲਗਭਗ ਸੱਤ ਅੱਠ ਵਜੇ ਰਾਜੂ ਪਠਾਨਕੋਟ ਦੇ ਬੱਸ ਅੱਡੇ ਉੱਪਰ ਆ ਜਾਂਦੇ ਨੇ ਅਤੇ ਉੱਥੇ ਸਾਰੀ ਦਿਹਾੜੀ, ਗਰਮੀ ਹੋਵੇ ਸਰਦੀ ਹੋਵੇ, ਉੱਥੇ ਬੈਠ ਕੇ ਲੋਕਾਂ ਦੇ ਕੋਲੋਂ ਪੈਸੇ ਇਕੱਠੇ ਕਰਕੇ ਅਤੇ ਲੋਕਾਂ ਦੀ ਹੀ ਸੇਵਾ ਕਰ ਦਿੰਦੇ ਨੇ। ਹੁਣ ਵੀ ਕਹਿੰਦੇ ਕਿ ਅਗਲੇ ਮਹੀਨੇ ਮੈਂ ਹੋਰ ਲੜਕੀਆਂ ਦੇ ਵਿਆਹ ਕਰ ਰਿਹਾ ਹਾਂ, ਅਤੇ ਜਿਹੜੀਆਂ ਕੁਝ ਕੁ ਸੰਸਥਾਵਾਂ ਹੈਗੀਆਂ ਨੇ ਉਹ ਇਹਨਾਂ ਨੂੰ ਪੈਸੇ ਦੇ ਵੀ ਦਿੰਦੇ ਨੇ, ਮਦਦ ਕਰ ਦਿੰਦੇ ਨੇ, ਅਤੇ ਜਿਹੜੀਆਂ ਧੀਆਂ ਨੂੰ ਜਿਸ ਪ੍ਰਕਾਰ ਦੀ ਵੀ ਜ਼ਰੂਰਤ ਹੁੰਦੀ ਹੈ ਇਹ ਉਹਨਾਂ ਦੀ ਲੋੜ ਨੂੰ ਪੂਰਾ ਕਰ ਦਿੰਦੇ ਨੇ। ਹਾਲਾਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਨੇ ਆਪਣੇ ਪ੍ਰੋਗਰਾਮ ਦੇ ਵਿੱਚ ਜ਼ਿਕਰ ਤਾਂ ਜ਼ਰੂਰ ਇਹਨਾਂ ਦਾ ਕੀਤਾ, ਪਰ ਉਸ ਤੋਂ ਬਾਅਦ ਕਈ ਬੀਜੇਪੀ ਦੇ ਲੀਡਰ ਇਹਨਾਂ ਨੂੰ ਮਿਲਣ ਪਹੁੰਚੇ, ਪਰ ਇਹ ਆਪਣੇ ਜ਼ੁਬਾਨੀ ਦੱਸਦੇ ਆ ਕਿ ਮਿਲਣ ਤੋਂ ਇਲਾਵਾ ਕਿਸੇ ਨੇ ਕੋਈ ਮਦਦ ਨਹੀਂ ਕੀਤੀ। ਜਿਵੇਂ ਇਹ ਕਹਿੰਦੇ ਕਿ ਮੇਰੇ ਕੋਲ ਆਪਣਾ ਘਰ ਵੀ ਹੈ ਨਹੀਂ ਗਾ, ਜਿਵੇਂ ਇਹ ਕਹਿੰਦੇ ਕਿ ਮੇਰੇ ਕੋਲੋਂ ਇੰਨੀ ਸਮਰੱਥਾ ਵੀ ਹੈ ਨਹੀਂ ਗੀ, ਪਰ ਮੈਂ ਸੇਵਾ ਕਰਨੀ ਜ਼ਰੂਰ ਚਾਹੁੰਦਾ ਲੋਕਾਂ ਦੀ, ਪਰ ਉਹਦੇ ਵਿੱਚ ਕੋਈ ਵੀ ਮੇਰਾ ਸਹਿਯੋਗ ਵੱਡੇ ਪੱਧਰ ਦੇ ਉੱਪਰ ਨਹੀਂ ਕਰਦਾ। ਕੁਝ ਕੁ ਲੋਕ ਹੈਗੇ ਨੇ ਜਿਹੜੇ ਸੇਵਾ ਕਰ ਦਿੰਦੇ ਨੇ ਅਤੇ ਉਹਨਾਂ ਦੇ ਨਾਲ ਮੈਂ ਰਲ ਕੇ ਲੜਕੀਆਂ ਦੇ ਵਿਆਹ ਕਰ ਦਿੰਦਾ ਅਤੇ ਲੋੜਵੰਦਾਂ ਨੂੰ ਰਾਸ਼ਨ ਦੇ ਦਿੰਦਾ। ਰਾਜੂ ਨੂੰ ਮਿਲਣ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਸਿੱਖਣ ਨੂੰ ਵੀ ਮਿਲੀਆਂ ਕਿ ਹੌਸਲਾ ਵੱਡਾ ਹੁੰਦਾ, ਪੈਸਾ ਵੱਡਾ ਨਹੀਂ ਹੁੰਦਾ। ਜੇ ਤੁਹਾਡੇ ਕੋਲ ਪੈਸਾ ਨਹੀਂ ਹੈਗਾ, ਜੇ ਹੌਸਲਾ ਹੈਗਾ ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਕੁਛ ਵੀ ਕਰ ਸਕਦੇ ਹੋ। ਰਾਜੂ ਸਰੀਰਕ ਪੱਖੋਂ ਅਤੇ ਆਰਥਿਕ ਪ ਪੱਖੋਂ ਬਹੁਤ ਜ਼ਿਆਦਾ ਕਮਜ਼ੋਰ ਆ, ਪਰ ਤੁਸੀਂ ਇਸ ਦਾ ਹੌਸਲਾ ਦੇਖੋ ਕਿ ਇਸ ਹਾਲਤ ਦੇ ਵਿੱਚ ਵੀ ਕਿਸ ਤਰੀਕੇ ਨਾਲ ਲੋਕਾਂ ਦੀ ਸੇਵਾ ਕਰਦਾ ਹੈ। ਹੋਰ ਦੀ ਹੋਰ ਇੱਕ ਗੱਲ ਇਹ ਆ ਕਿ ਰਾਜੂ ਨੇ ਆਪਣੀ ਜ਼ੁਬਾਨੀ ਦੱਸਿਆ ਕਿ ਇੱਕ ਸਮੇਂ ਦੇ ਉੱਪਰ ਮੇਰੇ ਕੋਲੋਂ ਚੋਰ ਆ ਕੇ ਮੇਰਾ ਮੋਬਾਈਲ ਅਤੇ ਮੇਰੇ ਕੋਲ ਥੋੜ੍ਹੇ ਬਹੁਤੇ ਪੈਸੇ ਸੀਗੇ, ਉਹ ਵੀ ਖੋਹ ਕੇ ਲੈ ਗਏ। ਬੜੀ ਸ਼ਰਮਨਾਕ ਗੱਲ ਹੈ। ਰਾਜੂ ਨੂੰ ਬਹੁਤ ਸਾਰੀਆਂ ਤੰਗੀਆਂ ਵੀ ਆਉਂਦੀਆਂ ਨੇ, ਪਰ ਇਹ ਜ਼ਿੰਦਗੀ ਦੇ ਵਿੱਚ ਹੌਸਲਾ ਕਦੇ ਵੀ ਨਹੀਂ ਛੱਡਦੇ। ਧੰਨਵਾਦ।